ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, welcome ਹੈ S K textile YouTube channel ਦੇ ਉੱਪਰ। ਅੱਜ ਆਪਾਂ ਪਹਿਲਾਂ ਦੇਖੋ ਜੀ ਆਪਣੇ ਕੋਲ ਕਿੰਨਾ ਇਹਦੇ 'ਚ ਡਿਜ਼ਾਈਨ ਆਏ ਨੇ। ਮਿਲ ਮੇਡ ਆਈਟਮਾਂ ਅੱਜ ਸਾਡੇ ਕੋਲ ਖੁੱਲੀਆਂ ਨੇ, ਜਿਹੜੀਆਂ ਕਿ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਦਿਖਾਵਾਂਗੇ। ਸਟਾਕ ਦੇਖੋ ਤੁਸੀਂ ਕਿੰਨਾ ਆ ਚੁੱਕਿਆ। ਐਦਾਂ ਦੇ ਪਿਓਰ ਦੁਪੱਟੇ ਵਾਲੇ ਸੂਟ ਬਹੁਤ ਜ਼ਿਆਦਾ ਪਾਰਸਲ ਆਏ ਨੇ ਤੇ ਆਪਾਂ ਅੱਜ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਸਾਰੀਆਂ ਡਿਜ਼ਾਈਨਿੰਗਾਂ। ਆ ਦੇਖੋ, ਜਿੱਦਾਂ ਕਿ ਆ ਚਿਕਨ ਦੀਆਂ ਡਿਜ਼ਾਈਨਿੰਗਾਂ, ਇਹ ਆਪਾਂ ਚਾਰ ਸੌ ਰੁਪਏ ਰੇਂਜ ਦੇ ਵਿੱਚ ਦੇਣੀ ਹੈ ਤੁਹਾਨੂੰ। ਸ਼ਰਟ ਦੇ ਉੱਪਰ ਚਿਕਨ ਹੈ ਤੇ ਨਾਲ ਦੁਪੱਟੇ ਮਸਲੀਨ ਦੇ ਚਾਰ ਸੌ ਪੈਂਹਠ ਸੱਤਰ ਰੁਪਏ ਰੇਂਜ ਦੇ ਵਿੱਚ ਹੋਲਸੇਲ ਸੇਲ ਹੋਣ ਵਾਲੀਆਂ ਆਈਟਮਾਂ ਨੇ ਸਾਰੀਆਂ ਇਹ ਵਾਲੀਆਂ। ਤੇ ਆਪਾਂ ਹੋਲਸੇਲ ਦੇ ਵਿੱਚ ਦੁਪੱਟੇ ਦੇ ਨਾਲ ਚਾਰ ਸੌ ਰੁਪਏ ਦੇਣਾ ਜੀ ਤੁਹਾਨੂੰ ਸੂਟ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ, ਦੇਖੋ ਚਿਕਨ ਵਰਕ ਘੇਰੇ ਦੇ ਉੱਪਰ। ਉਹ ਤੋਂ ਬਾਅਦ ਇਹਦੇ ਨਾਲ ਦੁਪੱਟਾ ਤੁਹਾਨੂੰ ਬਹੁਤ ਸ਼ਾਨਦਾਰ ਦਿਖਾਣਾ, ਕਿੰਨਾ ਸੋਹਣਾ ਦੁਪੱਟਾ ਇਹਦੇ ਨਾਲ ਬਣਿਆ ਹੋਇਆ। ਫੋਰ ਸਾਈਡ ਲੈ ਦੇ ਨਾਲ ਚਾਰ ਸੌ ਪੈਂਹਠ ਸੱਤਰ ਰੁਪਏ ਰੇਂਜ ਦੇ ਵਿੱਚ ਹੋਲਸੇਲ ਪ੍ਰਾਈਸ ਵਿਕੀ ਹੈ। ਇਹ ਆਪਾਂ ਦੇਣਾ ਤੁਹਾਨੂੰ ਚਾਰ ਸੌ ਰੁਪਏ ਦੇ ਵਿੱਚ। ਤੇ ਰਵਾਬ ਦੇ ਬਹੁਤ ਸੋਹਣੇ, ਜਿੱਦਾਂ ਮੈਂ ਤੁਹਾਨੂੰ ਦੱਸਿਆ, ਡਿਜ਼ਾਈਨ ਆਏ ਨੇ। ਇਹ ਤੋਂ ਇਲਾਵਾ ਇਹਦੀ ਫੁੱਲ ਕੁਆਂਟੀਟੀ ਆਈ ਹੈ ਜੀ। ਅੱਜ ਸਾਰੀ ਵੀਡੀਓ ਦੇ ਵਿੱਚ ਬਹੁਤ ਸੋਹਣੇ ਸੋਹਣੇ ਕਨਸੈਪਟ ਰਹਿਣੇ ਨੇ। ਆ ਦੇਖੋ ਐਦਾਂ ਦੀਆਂ ਆਈਟਮਾਂ। ਇਹ ਜਲਦੀ ਤੋਂ ਜਲਦੀ ਤੁਸੀਂ ਆ ਜਾਓ, ਵਿਜ਼ਿਟ ਕਰ ਲਓ ਐਸਕੇ ਟੈਕਸਟਾਈਲ ਦੇ। ਪਾਰਸਲ ਖੁੱਲਣੇ ਵੀ ਬਾਕੀ ਹੈ, ਸਵੇਰੇ ਸਾਰੇ ਪਾਰਸਲ ਵੀ ਖੁੱਲ ਜਾਣੇ ਨੇ ਤੇ ਪ੍ਰਿੰਟਾਂ ਵੀ ਬਹੁਤ ਵਧੀਆ ਵਧੀਆ ਆਈਆਂ ਨੇ। ਆ ਦੇਖੋ ਆਹ ਚੀਜ਼ਾਂ ਤਿੰਨ ਸੌ ਪਚਾਨਵੇਂ ਰੁਪਏ ਦੇ ਵਿੱਚ ਦੁਪੱਟਾ ਪੂਰਾ ਵਰਕ, ਆਈਟਮਸ ਵੀ ਸਾਰੀ ਲੇਟੈਸਟ ਵੈਰਾਈਟੀ ਆ ਚੁੱਕੀ ਹੈ। ਸੈੱਟ ਵਾਈਜ਼ ਹਰ ਤਰ੍ਹਾਂ ਦੀ ਵੈਰਾਈਟੀ ਹਾਜ਼ਰ ਹੈ। ਆਹ ਦੇਖੋ ਪੱਟੀ ਵਾਲੇ ਡਿਜ਼ਾਈਨ ਕਾਟਨ ਦੇ ਪ੍ਰਿੰਟਡ ਪਿਓਰ ਦੇ ਦੁਪੱਟਿਆਂ ਵਾਲੇ। ਤੇ ਤੁਸੀਂ ਜਲਦੀ ਤੋਂ ਜਲਦੀ ਆ ਕੇ ਇਸ ਵੀਡੀਓ ਦਾ ਵੀ ਲਾਭ ਉਠਾਓ ਔਰ ਵੈਰਾਈਟੀ ਆਪਣੀ ਬਣਾ ਕੇ ਲੈ ਕੇ ਜਾਓ। ਆਹ ਦੇਖੋ ਇਸ ਤਰ੍ਹਾਂ ਦੇ ਪਿਓਰ ਦੇ ਦੁਪੱਟੇ ਵਾਲੇ, ਇਹ ਰੇਂਜਾਂ ਸਾਰੀਆਂ ਮਿਲਣਗੀਆਂ ਤੁਹਾਨੂੰ ਵੀਡੀਓ ਦੇ ਵਿੱਚ ਵੀ, ਤੇ ਸਕਰੀਨਸ਼ਾਟ ਲੈ ਲਓ ਜਲਦੀ ਜਲਦੀ, ਤੇ ਜਿਹਦੇ ਨਾਲ ਕਿ ਤੁਹਾਨੂੰ ਆਪਾਂ ਨਾਲ ਦੀ ਨਾਲ ਸੌਖੇ ਤਰੀਕੇ ਨਾਲ ਸਟਾਕ ਭੇਜ ਸਕੀਏ। ਤੇ ਜਿਹੜੇ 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 ਜ਼ਿਆਦਾ ਦੂਰ ਬੈਠੇ ਨੇ ਔਰ ਜਿਹੜੇ ਨੇੜੇ ਨੇ ਜਾਂ ਵਿਜ਼ਿਟ ਕਰ ਸਕਦੇ ਨੇ, ਉਹ ਵਿਜ਼ਿਟ ਕਰਕੇ ਵੀ ਆਪਣੀ ਵੈਰਾਈਟੀ ਤੁਸੀਂ ਬਣਾ ਕੇ ਅੱਜ ਲੈ ਕੇ ਜਾ ਲੈ ਕੇ ਜਾ ਸਕਦੇ ਹੋ। ਤੇ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਕਰਦੇ ਹਾਂ ਜਲਦੀ ਤੋਂ ਜਲਦੀ ਵੀਡੀਓ ਨੂੰ ਸਟਾਰਟ ਤੇ ਪਹਿਲੇ ਆਰਟੀਕਲ ਦੀ ਕਰਦੇ ਹਾਂ ਸ਼ੁਰੂਆਤ। ਲਓ ਜੀ, ਇਸ ਵੀਡੀਓ ਦਾ ਸਭ ਤੋਂ ਫਸਟ ਆਰਟੀਕਲ ਆਪਾਂ ਲੈ ਕੇ ਆਏ ਹਾਂ ਜੀ ਅੱਜ ਪਿਓਰ ਜਾਮ ਦੇ ਵਿੱਚ, ਤੇ ਬਾਟਮ ਇਹਦੀ ਰਹਿਣੀ ਹੈ ਜੀ ਵਰਕ ਵਾਲੀ। ਆ ਦੇਖੋ ਆਫ ਵਾਈਟ ਵਰਕ ਵਾਲੀ ਬਾਟਮ ਤੇ ਨਾਲ ਦੁਪੱਟਾ, ਬਹੁਤ ਸੋਹਣਾ ਕਨਸੈਪਟ ਆਇਆ। ਅੱਜ ਤੁਹਾਨੂੰ ਡਿਜ਼ਾਈਨ ਦਿਖਾਵਾਂਗੇ ਆਪਾਂ ਸਿਲੈਕਟਡ ਪੀਸ। ਰੇਟ ਰਹਿਣੇ ਆ ਜੀ ਬਹੁਤ ਹੀ ਮਾਰਕੀਟ ਨਾਲੋਂ ਲੋ ਪ੍ਰਾਈਸ ਦੇ ਉੱਪਰ। ਆ ਦੇਖੋ ਕੋਟਾ ਡੋਰੀਆ ਦੁਪੱਟੇ ਦੇ ਨਾਲ ਬਹੁਤ ਸਿਲੈਕਟਡ ਆਈਟਮ ਬਣ ਕੇ ਆਈ ਹੈ। ਬਾਟਮ ਵਰਕ ਪ੍ਰਿੰਟਡ ਜਾਮ ਦੀ ਬਾਟਮ ਸ਼ਰਟ ਔਰ ਕੋਟਾ ਡੋਰੀਆ digital print dupatta tie and dye ਦੇ ਵਿੱਚ ਐਦਾਂ ਦੇ ਮਿਲਣਗੇ ਤੁਹਾਨੂੰ ਕਲਰ ਚਾਰ। ਔਰ ਇਹਦੀ ਰੇਂਜ ਬਹੁਤ ਅਸੀਂ ਚੀਪ ਬਣਾਈ ਹੈ ਜੀ, ਚਾਰ ਸੌ ਰੁਪਏ ਰੇਂਜ ਦੇ ਵਿੱਚ ਸੂਟ ਲੈ ਕੇ ਆਏ ਆਪਾਂ ਤੁਹਾਡੇ ਵਾਸਤੇ। ਬਹੁਤ ਸੋਹਣਾ ਸਿਲੈਕਟਡ ਪੀਸ ਹੈ, ਸਿਲੈਕਟਡ ਕਲਰ ਚਾਰਟ ਹੈ।
ਕੁਆਂਟੀਟੀ ਜਿੰਨੀ ਤੁਸੀਂ ਮਰਜ਼ੀ ਲਓ, ਲੈ ਸਕਦੇ ਹੋ, ਹਰ ਤਰ੍ਹਾਂ ਦੀ ਰੇਂਜ ਹਾਜ਼ਰ ਹੈ ਜੀ। ਤੇ ਇਹ ਤੋਂ ਇਲਾਵਾ ਜਿੱਦਾਂ ਕਿ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਇੱਕ ਕਨਸੈਪਟ ਦਿਖਾਇਆ ਜੀ, ਰਬਾਬ ਦੀਆਂ ਆਈਟਮਾਂ ਜਿਹੜੀਆਂ, ਉਹਦੇ ਮਾਲ ਬਹੁਤ ਜ਼ਿਆਦਾ ਸੋਹਣੇ ਸੋਹਣੇ ਮਾਲ ਆਏ ਨੇ, ਉਹ ਬਹੁਤ ਹੀ ਚੀਪ ਰੇਟ ਤੇ ਤੁਹਾਨੂੰ ਮਿਲਣੇ ਜੀ S K textile ਤੇ। ਤੁਸੀਂ ਬੜੀ ਜਲਦੀ ਜਲਦੀ ਆ ਕੇ ਆਪਣੀ ਵੈਰਾਈਟੀ ਲੈ ਕੇ ਜਾਓ। ਜਿੱਦਾਂ ਕਿ ਅਗਲੀ ਡਿਜ਼ਾਈਨਿੰਗ ਅਸੀਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਆ ਦੇਖੋ, ਸੈਲਫ ਕਾਟਨ ਦੇ ਵਿੱਚ ਪੂਰੀ ਸ਼ਰਟ ਦੇ ਉੱਪਰ ਰਹੂਗਾ ਵਰਕ ਤੇ ਨਾਲ ਦੁਪੱਟਾ ਰਹੂਗਾ ਜੀ ਇਹਦੇ ਨਾਲ ਮਸਲੀਨ ਦਾ। ਫੋਰ ਸਾਈਡਡ ਲੈਸ ਹੈ ਜੀ, ਵਿੱਚ ਕਲਰ ਇਹਦੇ ਮਸਲੀਨ ਦਾ ਆਪਣਾ ਪੈਚ ਲੱਗਿਆ ਹੋਇਆ ਸਾਰਾ ਇਹਦੇ ਚ। ਤੇ ਐਦਾਂ ਦੇ ਇਹਦੇ ਮਿਲਣਗੇ ਤੁਹਾਨੂੰ ਚਾਰ ਕਲਰ। ਛੇ ਸੌ, ਸਾਢੇ ਛੇ ਸੌ, ਸੱਤ ਸੌ ਰੁਪਏ ਰੇਂਜ ਦੇ ਵਿੱਚ ਵਿਕਣ ਵਾਲੀਆਂ ਆਈਟਮਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਚਾਰ ਸੌ ਪੰਜਾਹ ਰੁਪਏ ਦੇ ਵਿੱਚ। ਇਹ ਆਈਟਮ ਰਹੂਗੀ ਜੀ ਚਾਰ ਸੌ ਪੰਜਾਹ ਰੁਪਏ ਦੀ ਰੇਂਜ ਦੇ ਵਿੱਚ। ਉਸ ਤੋਂ ਬਾਅਦ ਅਗਲੀ ਡਿਜ਼ਾਈਨਿੰਗ, ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਵਾਂਗਾ ਜੀ। ਰੇਟ ਦੋਨਾਂ ਦਾ ਸੇਮ ਰਹੂਗਾ ਚਾਰ ਸੌ ਪੰਜਾਹ ਰੁਪਏ। ਕਲਰ ਚਾਰਟ ਚੈੱਕ ਕਰੋ ਤੁਸੀਂ ਕਿੰਨਾ ਪਿਆਰਾ, ਔਰ ਦੁਪੱਟਾ ਚੈੱਕ ਕਰੋ ਜੀ, ਪੂਰਾ ਹੈਵੀ ਡਿਜ਼ਾਈਨ ਦਾ ਦੁਪੱਟਾ। ਰੇਂਜ ਸਿਰਫ ਚਾਰ ਸੌ ਪੰਜਾਹ ਰੁਪਏ ਔਰ ਕਲਰ ਚਾਰਟ ਬਹੁਤ ਹੀ ਸ਼ਾਨਦਾਰ ਬਣ ਕੇ ਆਏ ਨੇ ਜੀ। ਸਿਰਫ ਰੇਂਜ ਚਾਰ ਸੌ ਪੰਜਾਹ ਰੁਪਏ। ਇਹੀ ਰੇਂਜ ਆ ਤੁਸੀਂ ਸੱਤ ਸੌ ਪਚਾਨਵੇਂ, ਅੱਠ ਸੌ ਪਚਾਨਵੇਂ ਰੁਪਏ ਰੇਂਜ ਦੇ ਵਿੱਚ ਖਰੀਦਦੇ ਹੋ। ਅਗਲੀ ਡਿਜ਼ਾਈਨਿੰਗ ਆ ਦੇਖੋ, ਆਈਟਮ ਆਪਾਂ ਲੈ ਕੇ ਆਏ ਜੀ ਇੱਕ ਮਸਲੀਨ ਦੇ ਉੱਪਰ ਪੂਰੀ ਸ਼ਰਟ ਰਹੂਗੀ ਵਰਕ ਫੁੱਲ ਫਰੰਟ, ਆ ਦੇਖੋ, ਔਰ ਇਹਦੇ ਨਾਲ ਵੀ ਦੁਪੱਟਾ ਬਹੁਤ ਹੀ ਸੋਹਣਾ ਸ਼ਾਨਦਾਰ ਮਸਲੀਨ ਦਾ, ਬਹੁਤ ਪਿਆਰੀ ਰੇਂਜ ਦੇ ਵਿੱਚ ਆਇਆ ਜੀ ਇਹ ਵੀ। ਤੇ ਇਹਦੇ ਚ ਆਏ ਨੇ ਇਸ ਤਰ੍ਹਾਂ ਦੇ ਚਾਰ ਕਲਰ ਔਰ ਕੁਆਂਟੀਟੀ ਬਹੁਤ ਜ਼ਿਆਦਾ ਆ ਚੁੱਕੀ ਹੈ। ਹਰ ਤਰ੍ਹਾਂ ਦੀ ਰੇਂਜ ਹਾਜ਼ਰ ਹੈ ਜੀ। ਪੰਜ ਸੌ, ਸਵਾ ਪੰਜ ਸੌ ਰੁਪਏ ਰੇਂਜ ਦੇ ਵਿੱਚ ਤੁਹਾਨੂੰ ਸਾਰੀਆਂ ਰੇਂਜਾਂ ਮਿਲ ਜਾਣੀਆਂ ਨੇ। ਇਹ ਤੋਂ ਇਲਾਵਾ ਇੱਕ ਜਿੱਦਾਂ ਕਿ ਤੁਹਾਨੂੰ ਮੈਂ ਆਈਟਮ ਦੱਸੀ ਸੀ ਰੁਆਬ ਦੀ, ਇਹ ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾਉਣ ਲੱਗਿਆ ਵੀ ਇਸ ਤਰ੍ਹਾਂ ਦੀਆਂ ਆਈਟਮਾਂ ਤੁਹਾਨੂੰ S K textile ਤੇ ਮਿਲਣੀਆਂ ਨੇ, ਜਿਹਦੇ ਵਿੱਚ ਫੁੱਲ ਫਲੱਜ ਰੇਂਜ ਆਈ ਹੈ ਜੀ, ਫੁੱਲ ਫਲੱਜ ਡਿਜ਼ਾਈਨ ਆਏ ਨੇ। ਆ ਦੇਖੋ, ਜਿਵੇਂ ਇਸ ਤਰ੍ਹਾਂ ਦੇ ਕੈਟਲੌਗਸ ਵਾਲੀਆਂ ਆਈਟਮਾਂ, ਤੁਸੀਂ ਬ੍ਰਾਂਡ ਚੈੱਕ ਕਰ ਸਕਦੇ ਹੋ ਜੀ। ਆਹ ਵਾਲੀਆਂ ਆਈਟਮਾਂ ਸਾਰੀਆਂ ਤੁਹਾਨੂੰ S K textile ਤੇ ਮਿਲਣੀਆਂ ਜੀ, ਫੁੱਲ ਫਲੱਜ ਰੇਂਜ ਔਰ ਫੁੱਲ ਫਲੱਜ ਕੁਆਂਟੀਟੀ ਦੇ ਵਿੱਚ। ਔਰ ਦੁਪੱਟਾ ਇਹਦੇ ਨਾਲ ਮਿਲਣਾ ਇਸ ਤਰ੍ਹਾਂ ਦਾ ਡਿਜੀਟਲ ਪ੍ਰਿੰਟ ਆ ਦੇਖੋ, ਡਿਜੀਟਲ ਪ੍ਰਿੰਟ ਦੁਪੱਟਾ ਔਰ ਰੰਗ ਚਾਰਟ ਹੁਣ ਤੁਸੀਂ ਦੇਖਿਓ ਕਿੰਨੇ ਪਿਆਰੇ ਆ। ਆ ਸੇਮ ਫੋਟੋ ਵਾਲੀ ਡਿਜ਼ਾਈਨਿੰਗ ਹੈ ਜੀ। ਪੂਰੇ ਬ੍ਰਾਂਡਡ ਸਟਾਕ ਆ ਚੁੱਕਿਆ ਜੀ ਬ੍ਰਾਂਡਡ। ਆ ਦੇਖੋ, ਇਸ ਤਰ੍ਹਾਂ ਦੇ ਕਲਰ ਚਾਰਟ ਦੇ ਨਾਲ full fledged range, design super hit, ਹਰ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣੇ ਨੇ। ਕਿੱਥੇ ਮਿਲਣੇ ਜੀ? S K textile ਤੇ। ਨੰਬਰ ਦਿੱਤੇ ਗਏ ਨੇ ਤੇ ਸਕਰੀਨ ਦੇ ਉੱਪਰ, ਤੁਸੀਂ ਵਿਜ਼ਿਟ ਕਰਕੇ ਆਪਣੀ ਵੈਰਾਈਟੀ ਲੈ ਕੇ ਜਾ ਸਕਦੇ ਹੋ। ਤੇ ਆਨਲਾਈਨ ਵੀ ਅਗਰ ਤੁਸੀਂ ਮੰਗਵਾਉਣਾ ਤਾਂ ਆਨਲਾਈਨ ਦੀ ਫੈਸਿਲਿਟੀ ਹੈਗੀ ਹੈ, ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਡਿਜ਼ਾਈਨ ਸਿਲੈਕਟ ਕਰਕੇ ਆਈਟਮ ਜਿੱਥੇ ਮਰਜ਼ੀ ਦੁਨੀਆ ਦੇ ਕੋਨੇ ਦੇ ਉੱਪਰ ਬੈਠੇ ਹੋਵੋ ਤੁਸੀਂ ਜੀ, ਤੇ ਆਪਣੀ ਵੈਰਾਈਟੀ ਸਿਲੈਕਟ ਕਰਕੇ ਮੰਗਾ ਸਕਦੇ ਹੋ। ਜਿੱਦਾਂ ਕਿ ਆ ਦੇਖੋ, ਆਹ ਰੇਂਜਾਂ ਦੇ ਵਿੱਚ ਇਸ ਤਰ੍ਹਾਂ ਦੇ ਕਲਰ ਚਾਰਟ ਵੀ ਤੁਹਾਨੂੰ ਇਸ ਵੀਡੀਓ 'ਚ ਦੇਖਣ ਨੂੰ ਮਿਲਣਗੇ। ਇਹ ਆਈ ਹੈ ਜੀ ਕਾਟਨ ਪਿਓਰ ਦੇ ਉੱਪਰ ਵਿਦ ਹੈਂਡ ਵਰਕ ਆਪਾਂ ਬ੍ਰਸ਼ ਪੇਂਟ ਬਣਾਇਆ ਜੀ। ਆ ਦੇਖੋ, ਬ੍ਰਸ਼ ਪੇਂਟ ਉੱਪਰ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬਾਜ਼ੂ ਡਿਜ਼ਾਈਨ ਹੈ ਜੀ ਸਾਰਾ, ਹਾਈਲਾਈਟਿੰਗ ਬਹੁਤ ਹੀ ਸੋਹਣੀ ਬਣੀ ਹੋਈ ਹੈ ਜੀ। ਤੇ ਦੁਪੱਟੇ ਦੇ ਵੀ ਬੜਾ ਹੀ ਸ਼ਾਨਦਾਰ ਪੇਂਟ ਬਲੌਕ ਕੀਤਾ ਹੋਇਆ। ਦੇਖੋ, ਪੂਰਾ ਫੋਰ ਸਾਈਡ ਪਾਈਪਿੰਗ ਦੇ ਨਾਲ ਦੁਪੱਟਾ ਤਿਆਰ ਹੋਇਆ ਹੋਇਆ ਜੀ। ਐਦਾਂ ਦੇ ਛੇ ਚਾਰ ਕਲਰਾਂ ਦੇ ਨਾਲ ਸੈੱਟ ਵਾਈਜ਼ ਮਾਲ ਹੈ। ਰੇਂਜ ਸਿਰਫ ਆਈ ਹੈ ਜੀ ਛੇ ਸੌ ਪਝੱਤਰ ਰੁਪਏ ਦੇ ਵਿੱਚ। ਇਹਦੇ ਤਿੰਨ ਕਲਰ ਮਿਲਣਗੇ ਜੀ। ਇੱਕ ਆਊਗੀ ਜੀ ਆਹ ਰੇਂਜ, ਸੇਮ ਡਿਟੋ ਤੇ ਪਰ ਡਿਜ਼ਾਈਨ ਪੈਟਰਨ ਕੁਝ ਰਹੇਗਾ ਹਟ ਕੇ, ਜਿੱਦਾਂ ਕਿ ਇਹਦੇ ਵਿੱਚ ਤੁਹਾਨੂੰ ਨਾਲ ਵਰਕ ਵੀ ਮਿਲੇਗਾ। ਦੇਖੋ, ਥ੍ਰੈਡ ਵਰਕ ਮਿਲਿਆ ਹੋਇਆ ਜੀ ਨਾਲ, ਤੇ ਦੁਪੱਟਾ ਇਹਦੇ ਨਾਲ ਮਿਲੂਗਾ ਜੀ ਤੁਹਾਨੂੰ ਜ਼ੀਰੋ ਸੀਕੁਐਂਸ ਦਾ ਵਰਕ ਤੇ ਫੋਰ ਸਾਈਡ ਕਾਟਨ ਦੀ ਲੈਸ, ਤੇ ਪੂਰੇ ਦੁਪੱਟੇ ਤੇ ਮਿਲੂਗਾ ਜੀ ਬ੍ਰਸ਼ ਪੇਂਟ ਆ। ਦੇਖੋ, ਫੋਰ ਸਾਈਡ ਬਹੁਤ ਹੀ ਸੋਹਣਾ ਬਾਰਡਰ ਬਣਿਆ ਹੋਇਆ, ਕਾਰਨਰ ਡਿਜ਼ਾਈਨ ਬਣਿਆ ਹੋਇਆ, ਤੇ ਤਿੰਨੇ ਦੇ ਰਹਿਣੇ ਆ ਜੀ ਕਲਰ ਇਸ ਤਰ੍ਹਾਂ ਦੇ। ਰੇਂਜ ਰਹੂਗੀ ਜੀ ਛੇ ਸੌ ਪਝੱਤਰ ਰੁਪਏ। ਉਸ ਤੋਂ ਬਾਅਦ ਅਗਲੀ ਆਈਟਮ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਬਹੁਤ ਹੀ ਫੁੱਲ ਫਲੱਜ ਫੈਂਸੀ ਕਲੈਕਸ਼ਨ ਦੇ ਵਿੱਚ। ਆ ਦੇਖੋ, ਬੇਸ ਵੀ ਬਿਲਕੁਲ ਨਵਾਂ ਆਇਆ ਜੀ ਇਹ ਵਾਲਾ। ਫੈਬਰਿਕ ਦੇਖੋ ਕਿੰਨਾ ਪਿਆਰਾ ਡਿਜੀਟਲ ਪ੍ਰਿੰਟ ਦੇ ਵਿੱਚ, ਔਰ ਘੇਰੇ ਦੇ ਉੱਪਰ ਔਰਗੈਂਜ਼ੇ ਦਾ ਪੈਚ ਔਰ ਵਰਕ ਹੋਇਆ ਜੀ ਪੈਚ ਆ। ਦੇਖੋ, ਸਾਰਾ ਵਰਕ ਹੋਇਆ ਹੋਇਆ ਪੈਚ ਮਿਲੇਗਾ ਤੁਹਾਨੂੰ, ਫੁੱਲ ਆਲ ਓਵਰ ਸੂਟ। ਔਰ ਦੁਪੱਟੇ ਦੀ ਡਿਜ਼ਾਈਨਿੰਗ ਬਹੁਤ ਹੀ ਬਾਕਮਾਲ ਆ ਜੀ। ਦੇਖੋ, ਪੂਰੇ ਦੁਪੱਟੇ ਦੇ ਉੱਪਰ ਟੂ ਸਾਈਡਡ ਵਰਕ ਮਿਲਣਾ ਤੁਹਾਨੂੰ, ਪੈਚ ਆ। ਦੇਖੋ, ਆ ਪੂਰਾ ਦੁਪੱਟਾ ਜੀ ਪੂਰਾ ਵਰਕ ਵਾਲਾ, ਔਰ ਇਹਦੇ ਵਿੱਚ ਤੁਹਾਨੂੰ ਕਲਰ ਬਹੁਤ ਸੋਹਣੇ ਮਿਲਣੇ ਨੇ। ਆ ਦੇਖੋ, ਕਲਰ ਚਾਰਟ ਕਿੰਨਾ ਸੋਹਣਾ ਆਇਆ ਇਹਦੇ ਵਿੱਚ। ਇਸ ਤਰ੍ਹਾਂ ਦੇ ਪੰਜ ਛੇ ਕਲਰ ਦਾ ਸੈੱਟ ਹੈ ਤੇ ਇਹਦੀ ਰੇਂਜ ਹੈਗੀ ਹੈ ਜੀ ਸਿਰਫ ਔਰ ਸਿਰਫ ਸੱਤ ਸੌ ਪੱਚੀ ਰੁਪਏ। ਆ ਦੇਖੋ, ਸੱਤ ਸੌ ਪੱਚੀ ਰੁਪਏ ਰੇਂਜ ਦੇ ਵਿੱਚ ਇਹ ਆਰਟੀਕਲ ਆਇਆ। ਰੰਗ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ ਇਹਦੇ ਵਿੱਚ, ਕਲਰ ਚਾਰਟ ਵੀ ਬਹੁਤ ਵਧੀਆ ਨੇ। ਉਹ ਤੋਂ ਬਾਅਦ ਤੁਹਾਨੂੰ ਆਈਟਮਾਂ ਮਿਲਣੀਆਂ ਨੇ ਜੀ। ਆਹ ਦੇਖੋ, ਓਰੀਜਨਲ ਜਾਮ ਦੇ ਵਿੱਚ, ਪਿਓਰ ਜਾਮ ਦੇ ਵਿੱਚ ਬੁਟੀਕ ਸਟਾਈਲ ਡਿਜ਼ਾਈਨ। ਆ ਦੇਖੋ, ਬਹੁਤ ਹੀ ਸੋਹਣੇ ਬੁਟੀਕ ਸਟਾਈਲ ਡਿਜ਼ਾਈਨ ਹਾਜ਼ਰ ਨੇ ਜੀ। ਆ ਦੇਖੋ, ਲੈਸਾਂ ਵਾਲੇ ਡਿਜ਼ਾਈਨ ਹੈ ਜੀ, ਥ੍ਰੈਡ ਦੇ ਵਰਕ ਨੇ, ਨੈਕ ਪੱਟੀ ਦੇ ਡਿਜ਼ਾਈਨ ਨੇ। ਇਹਦੇ 'ਚ ਵੀ ਪੰਜਾਹ ਸੱਠ ਡਿਜ਼ਾਈਨਿੰਗਾਂ ਨਵੀਆਂ ਬਣ ਕੇ ਆਈਆਂ ਨੇ। ਇੱਕ ਦੋ ਡਿਜ਼ਾਈਨਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਜ਼ਿਆਦਾ ਡਿਜ਼ਾਈਨ ਦੇਖਣ ਵਾਸਤੇ ਤੁਸੀਂ ਜਲਦੀ ਤੋਂ ਜਲਦੀ ਕਰ ਲਓ ਵਿਜ਼ਿਟ। ਵਿਜ਼ਿਟ ਤੁਸੀਂ ਕਰਨਾ ਜੀ S K textile ਤੇ। ਜੇ ਜਿਨ੍ਹਾਂ ਨੂੰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹਦੇ ਨਾਲ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੂਗੀ ਜੀ, ਤੇ ਐਦਾਂ ਦੀਆਂ ਵੀਡੀਓ ਵੀ ਨਵੀਆਂ ਨਵੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜਿੱਦਾਂ ਕਿ ਅਗਲੀ ਰੇਂਜ ਹੈ ਜੀ, ਆ ਦੇਖੋ, ਨੌ ਸੌ ਪੰਜਾਹ ਰੁਪਏ ਰੇਂਜ ਦੇ ਵਿੱਚ ਪਿਓਰ ਰੂਬੀ ਕਾਟਨ ਦੇ ਵਿੱਚ ਬੇਸ ਤਿਆਰ ਹੋਇਆ ਜੀ। ਆ ਦੇਖੋ, ਪੂਰੀ ਸ਼ਰਟ ਦੇ ਉੱਪਰ ਥ੍ਰੈਡ ਦਾ ਵਰਕ, ਗੋਟਾ ਪੱਟੀ ਦਾ ਕੰਮ ਹੋਇਆ ਜੀ ਸਾਰਾ, ਤੇ ਨਾਲ ਔਰਗੈਂਜੇ ਦੇ ਪੈਚ ਦੇ ਨਾਲ ਕੱਟ ਵਰਕ ਹੋਇਆ ਜੀ ਸਾਰਾ। ਤੇ ਇਹਦਾ ਦੁਪੱਟਾ ਵੀ ਬੜਾ ਹੀ ਪਿਆਰਾ ਬਣ ਕੇ ਆਇਆ ਜੀ। ਇਹਦਾ ਪੂਰਾ ਮਸਲੀਨ ਦਾ ਦੁਪੱਟਾ ਦੇਖੋ, ਪੂਰੇ ਮਸਲੀਨ ਦੇ ਉੱਪਰ ਦੁਪੱਟੇ ਦੇ ਉੱਪਰ ਢਾਈ ਮੀਟਰ ਲੈਂਥ ਦੇ ਨਾਲ ਪੂਰੇ ਦੁਪੱਟੇ ਤੇ ਵਰਕ। ਆ ਦੇਖੋ, ਕਿੰਨਾ ਸ਼ਾਨਦਾਰ ਵਰਕ ਹੈ ਜੀ। ਆਲ ਓਵਰ ਫੈਬਰਿਕ ਹੈ ਔਰ ਰੰਗ ਇਹਦੇ ਚ ਮਿਲਣੇ ਆ ਕੁਝ ਇਸ ਤਰ੍ਹਾਂ ਦੇ ਚਾਰ। ਰੇਂਜ ਨੌ ਸੌ ਪੰਜਾਹ ਰੁਪਏ। ਐਦਾਂ ਦੀਆਂ ਹੋਰ ਰੇਂਜਾਂ ਦੇਖਣ ਵਾਸਤੇ ਤੁਸੀਂ ਜਲਦੀ ਤੋਂ ਜਲਦੀ ਆ ਜਾਓ ਜੀ ਬਸ S K textile ਤੇ, ਤੇ ਜਿਹਦੇ ਨਾਲ ਹੋਲਸੇਲ ਦੇ ਵਿੱਚ ਸੈੱਟ ਵਾਈਜ਼ ਮਾਲ ਜਿੰਨਾ ਮਰਜ਼ੀ ਤੁਸੀਂ ਪਰਚੇਜ ਕਰ ਸਕਦੇ ਹੋ। ਅਗਲੀ ਆਈਟਮ ਹੈ ਜੀ, ਆ ਦੇਖੋ, ਆਈਟਮ ਤਿਆਰ ਕਰਾਈ ਹੈ ਜੀ ਅਸੀਂ ਪਿਓਰ ਜਾਮ ਦੇ ਵਿੱਚ। ਆ ਪਹਿਲਾਂ ਨੈਕ ਤੇ ਡਿਜ਼ਾਈਨਿੰਗ ਚੈੱਕ ਕਰੋ, ਉਸ ਤੋਂ ਬਾਅਦ ਆ ਦੇਖੋ ਨੈਟ ਦੀ ਡਿਜ਼ਾਈਨਿੰਗ ਅਸੀਂ ਕਾਟਨ ਦੇ ਉੱਪਰ ਰੈਡੀ ਕਰਵਾ ਦਿੱਤੀ ਹੈ ਜੀ। ਆ ਦੇਖੋ, ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ ਨੈਟ ਦੀ ਡਿਜ਼ਾਈਨਿੰਗ ਹੈ ਕਾਟਨ ਦੇ ਉੱਪਰ, ਤੇ ਦੁਪੱਟਾ ਇਹਦਾ ਰਹੂਗਾ ਜੀ ਮਸਲੀਨ, ਪੂਰਾ ਹੈਵੀ ਵਰਕ। ਲਓ ਜੀ, ਪੂਰਾ ਹੈਵੀ ਵਰਕ ਮਸਲੀਨ ਦੁਪੱਟਾ, ਫੋਰ ਸਾਈਡ ਲੈਸ ਹੈਗੀ ਜੀ। ਇਹਦੇ ਚ ਇਸ ਤਰ੍ਹਾਂ ਦੇ ਮਿਲਣਗੇ ਤੁਹਾਨੂੰ ਚਾਰ ਕਲਰ। ਰੇਂਜ ਰਹੂਗੀ ਜੀ ਇਹਦੀ ਅੱਠ ਸੌ ਪਝੱਤਰ ਰੁਪਏ, ਅੱਠ ਸੌ ਪਝੱਤਰ ਰੁਪਏ ਰੇਂਜ ਦੇ ਵਿੱਚ ਆਰਟੀਕਲ ਰਹਿਣਾ ਜੀ ਇਹ ਵਾਲਾ ਸਾਰਾ ਤੁਹਾਨੂੰ। ਔਰ ਉਸ ਤੋਂ ਬਾਅਦ ਅਗਲੀ ਰੇਂਜ ਹੈ ਪਿਓਰ ਕਾਟਨ ਦੀ, ਯਾਨੀ ਕਿ ਇਦਾਂ ਦੀ ਸਾਰੀਆਂ ਫੈਂਸੀ ਰੇਂਜਾਂ ਆ ਗਈਆਂ ਜੀ ਕਾਟਨ ਦੀਆਂ, ਤੇ ਤੁਸੀਂ ਜਲਦੀ ਤੋਂ ਜਲਦੀ ਆ ਕੇ ਆਪਣੀ ਵੈਰਾਈਟੀ ਸਿਲੈਕਟ ਬਣਾ ਕੇ ਲੈ ਕੇ ਜਾ ਸਕਦੇ ਹੋ। ਆ ਦੇਖੋ, ਜਿਵੇਂ ਹੁਣ ਆਹ ਰੇਂਜ ਆਈ ਹੈ ਜੀ, ਦੇਖੋ ਕਿੰਨਾ ਪਿਆਰਾ ਫੈਬਰਿਕ ਡਿਜ਼ਾਈਨ ਤਿਆਰ ਹੋਇਆ ਜੀ। ਉੱਪਰ ਇਹਦੇ ਆਰੀ ਵਰਕ ਦਾ ਸਾਰਾ ਸੋਹਣਾ ਕੰਮ ਹੋਇਆ ਜੀ। ਫਰੰਟ ਲੁੱਕ ਦੇਖੋ ਤੁਸੀਂ, ਉਸ ਤੋਂ ਬਾਅਦ ਬਾਜ਼ੂ ਦੇ ਡਿਜ਼ਾਈਨ ਦੇਖੋ ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਉਹ ਤੋਂ ਬਾਅਦ ਇਹਦੇ ਤੁਹਾਨੂੰ ਬਾਟਮ ਤੇ ਡਿਜ਼ਾਈਨ ਮਿਲਣਾ ਜੀ। ਆ ਦੇਖੋ, ਆ ਬਾਟਮ, ਬੈਕ ਔਰ ਬਾਟਮ। ਉਸ ਤੋਂ ਬਾਅਦ ਬੜਾ ਹੀ ਪਿਆਰਾ ਦੁਪੱਟਾ ਇਹਦਾ ਰੈਡੀ ਹੋਇਆ ਜੀ। ਆ ਦੇਖੋ, ਸਾਰੇ ਡਿਜ਼ਾਈਨ ਸੁਪਰ ਹਿੱਟ ਬਣਾ ਕੇ ਲੈ ਕੇ ਜਾ ਰਹੇ ਹਾਂ ਜੀ ਆਪਾਂ। ਰੋਜ਼ ਹੀ ਰੋਜ਼ ਨਵੀਂ ਵੈਰਾਈਟੀ ਬਣ ਕੇ ਆ ਰਹੀ ਹੈ ਜੀ। ਆ ਦੇਖੋ, ਆ ਆਈਟਮ ਹੈ, ਦੇਖੋ ਕਿੰਨੀ ਪਿਆਰੀ ਦੁਪੱਟੇ ਦੀ ਕਿੰਨੀ ਫੈਂਸੀ ਲੁੱਕ ਦੀ ਡਿਜ਼ਾਈਨ ਤਿਆਰ ਹੈ। ਰੇਂਜ ਕੁਝ ਵੀ ਨਹੀਂ, ਕੋਈ ਚੌਦਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਅਠਾਰਾਂ ਸੌ, ਦੋ ਦੋ ਹਜ਼ਾਰ ਦੀ ਰੇਂਜ ਦੇ ਵਿੱਚ ਸੇਲ ਹੋਣ ਵਾਲੇ ਆਰਟੀਕਲ ਸਿਰਫ ਦੇਣੇ ਆਪਾਂ ਨੌ ਸੌ ਪੰਜਾਹ ਰੁਪਏ ਦੇ ਵਿੱਚ। ਐਦਾਂ ਦੇ ਹੋਰ ਆਰਟੀਕਲ ਦੇਖਣ ਵਾਸਤੇ, ਲੈਣ ਵਾਸਤੇ ਤੁਸੀਂ ਜਲਦੀ ਜਲਦੀ ਕਰੋ visit S K textile Morinda, Ludhiana Chandigarh highway, opposite Raj Mahal palace, ਤੇ ਜਲਦੀ ਤੋਂ ਜਲਦੀ ਆਪਣੀ ਵੈਰਾਈਟੀ ਲੈ ਕੇ ਜਾ ਸਕਦੇ ਹੋ। ਆ ਦੇਖੋ, ਰਵਾਬ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਡਿਜ਼ਾਈਨਿੰਗਾਂ ਆਈਆਂ ਨੇ ਸੈੱਟ ਵਾਈਜ਼। ਤਕਰੀਬਨ ਹੋਰ ਵੀ ਪਾਰਸਲ ਖੋਲਣ ਵਾਲੇ ਬਾਕੀ ਨੇ, ਕਿਉਂਕਿ ਇਹ ਰੇਂਜਾਂ ਤੁਹਾਨੂੰ ਬਹੁਤ ਘੱਟ ਰੇਟ ਤੇ ਮਿਲਣੀਆਂ, ਤੇ ਇਹ ਰੇਂਜਾਂ ਤੁਸੀਂ ਪਤਾ ਕਰਨ ਵਾਸਤੇ ਜਲਦੀ ਤੋਂ ਜਲਦੀ ਤੁਸੀਂ ਕਰ ਲਓ ਵਿਜ਼ਿਟ ਐਸਕੇ ਟੈਕਸਟਾਈਲ ਤੇ। ਤੇ ਪਤਾ ਮੈਂ ਤੁਹਾਨੂੰ ਪਹਿਲਾਂ ਹੀ ਨੋਟ ਕਰਵਾ ਚੁੱਕਿਆ। ਉਸ ਤੋਂ ਇਲਾਵਾ ਪ੍ਰਿੰਟ ਆਈਟਮਾਂ, ਹਰ ਤਰ੍ਹਾਂ ਦੀਆਂ ਰੇਂਜਾਂ ਤੁਹਾਨੂੰ ਸਾਡੇ ਕੋਲ ਹਾਜ਼ਰ ਮਿਲਣਗੀਆਂ ਜੀ। ਆ ਦੇਖੋ, ਜਿਵੇਂ ਪਿਓਰ ਜਾਮ ਦੀ ਆਈਟਮ ਹੈ, ਇਹ ਵਾਲੀ ਓਰੀਜਨਲ ਜਾਮ ਦੇ ਵਿੱਚ ਹੈ ਰੁਆਬ ਦਾ ਸੂਟ ਜੀ। ਆ ਦੇਖੋ, ਫਰੰਟ, ਬੈਕ, ਡਿਜੀਟਲ, ਉਸ ਤੋਂ ਬਾਅਦ ਦੁਪੱਟਾ। ਬ੍ਰਾਂਡ ਕਰਦੇ ਮਾਲ ਤੁਹਾਨੂੰ ਐਸਕੇ ਟੈਕਸਟਾਈਲ ਤੇ ਮਿਲਣੇ ਆ ਜੀ। ਆ ਦੇਖੋ ਦੁਪੱਟੇ, ਕਿੰਨੇ ਸ਼ਾਨਦਾਰ ਦੁਪੱਟੇ ਨੇ, ਔਰ ਕਲਰ ਚਾਰਟ ਇਸ ਤੋਂ ਵੀ ਸੁਪਰ ਹਿੱਟ। ਕਲਰ ਚਾਰਟ ਬਹੁਤ ਹੀ ਸੁਪਰ ਹਿੱਟ ਨੇ। ਆ ਦੇਖੋ, ਆਹ ਕਲਰ ਚਾਰਟ ਰਹਿਣੇ ਜੀ, ਛੇ ਪੀਸ ਦਾ ਸੈੱਟ ਹੈ। ਇਦਾਂ ਦੇ ਡਿਜ਼ਾਈਨ ਬਹੁਤ ਜ਼ਿਆਦਾ ਆਏ ਹੋਏ ਨੇ, ਬਸ ਜਲਦੀ ਜਲਦੀ ਲੈ ਕੇ ਆਓ ਤੁਸੀਂ ਆਪਣੇ ਨੇੜੇ ਦਿਆਂ ਨੂੰ ਵੀ, ਔਰ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨ ਵਾਸਤੇ, ਉਹਨਾਂ ਵਾਸਤੇ ਤਾਂ ਬਹੁਤ ਹੀ ਸੁਨਹਿਰੀ ਮੌਕਾ ਹੈ, ਕਿਉਂਕਿ ਵੈਰਾਈਟੀ ਕਾਟਨ ਦੀ ਇੰਨੀ ਕੁ ਆ ਚੁੱਕੀ ਹੈ ਕਿ ਤੁਹਾਨੂੰ ਹੋਰ ਕਿਤੇ ਜਾਣ ਦੀ ਹੁਣ ਜ਼ਰੂਰਤ ਨਹੀਂ ਪੈਣੀ। ਸਿੱਧਾ ਐਸਕੇ ਟੈਕਸਟਾਈਲ ਤੇ ਆਓ ਤੇ ਜਲਦੀ ਜਲਦੀ ਆਪਣੀ ਲੈ ਕੇ ਜਾਓ ਵੈਰਾਈਟੀ। ਤੇ ਅੱਜ ਦੀ ਵੀਡੀਓ ਲਈ ਸਿਰਫ ਇੰਨਾ ਹੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।